ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਜਿਹੜੇ ਭਰਾ ਸਾਡੇ YouTube page ਤੇ Facebook ਤੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਤੇ ਦੋਸਤੋ, ਜੇ ਤੁਸੀਂ ਵੀ ਵੀਡੀਓ ਨੰਬਰ ਕਰਾਉਣੀ ਹੈ ਤਾਂ ਸੰਪਰਕ ਕਰ ਸਕਦੇ ਹੋ। ਆ ਤੁਹਾਡੇ ਵਾਸਤੇ ਬਾਈ ਜੀ ਲੈ ਕੇ ਆਏ ਹਾਂ ਆਪਾਂ ਜਰਸੀ ਕਰੌਸ ਗਾਂ। ਵਿੱਡ ਬਾਡੀ ਦੇਖੋ ਮਜ਼ਬੂਤ ਆ ਤੇ ਹਵਾਨਾ ਦੇਖੋ ਦੋਸਤੋ। 10 ਦਿਨ ਰਹਿੰਦੇ ਆ ਸੂਣ ਦੇ ਬਾਕੀ ਆ ਜੀ 10 ਦਿਨ। ਚੌਥੇ ਸੂਏ ਦੋਸਤੋ ਨੇ ਸੂਣਾ ਤੇ ਤੀਜੇ ਸੂਏ ਦਾ ਦੁੱਧ ਦਾ ਰਿਕਾਰਡ ਆ 28 ਲੀਟਰ ਬਾਈ ਕਹਿੰਦਾ ਚੋਇਆ। ਪਿੰਡ ਬਾਈਆਂ ਦਾ ਜੀਵਨ ਵਾਲਾ, ਜ਼ਿਲ੍ਹਾ ਫਰੀਦਕੋਟ ਆ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਡਿਟੇਲ ਗਾਂ ਬਾਰੇ ਲੈ ਸਕਦੇ ਹੋ। ਜੇ ਗੱਲ ਕਰੀਏ ਬਾਈ ਜੀ ਗਾਂ ਵਿੱਡ ਬਾਡੀ ਦੀ ਤੇ ਹਵਾਨੇ ਦੀ ਪੂਰੀ ਮਜ਼ਬੂਤ ਆ, ਸਾਊ ਸੀਲ ਤੇ ਠੰਡੀ ਆ, ਘਰੇ ਰੱਖਣ ਵਾਲੀ ਗਾਂ ਜੀ। ਤੇ ਬਾਕੀ ਬਾਈ ਜੀ, ਬਾਈ ਕਹਿੰਦੇ ਸੌਦਾ ਕਰਕੇ 2 ਟਾਈਮ ਤੁਸੀਂ ਚੋ ਕੇ ਲਿਆ ਸਕਦੇ ਹੋ। ਕੋਈ ਕਿਸੇ ਤਰ੍ਹਾਂ ਦਾ ਵੀ ਗਾਂ 'ਚ ਨੁਕਸ ਨਹੀਂ, ਕੋਈ ਪ੍ਰੋਬਲਮ ਨਹੀਂ ਗਾਂ 'ਚ, ਜਮਾ ਓਕੇ ਆ ਥਣਾਂ ਦੀ ਹਵਾਨੇ ਦੀ ਤੇ ਕਿਸੇ ਕਿੰਨੇ ਪਾਸੇ ਹੱਥ ਨਹੀਂ ਧਰਾਉਂਦੀ ਗਾਂ, ਬਹੁਤ ਵਧੀਆ। ਬਾਈ ਕਹਿੰਦੇ ਸੌਦਾ ਕਰਕੇ 2 ਟਾਈਮ ਤੁਸੀਂ ਗਾਂ ਚੋ ਕੇ ਲਿਜਾ ਸਕਦੇ ਹੋ ਤੇ ਵੀਡੀਓ ਸ਼ੇਅਰ ਕਰਿਓ ਜੀ। ਧੰਨਵਾਦ।